ਪੁਲਿਸ ਸਟੇਟ ਬਣਾ ਦਿੱਤੀ ਗਈ ਆ। ਐਸਐਚਓ ਸਾਹਿਬ ਦਾ ਇੱਥੇ ਰੌਲਾ ਪਿਆ ਹੋਇਆ, ਇਹ ਬੜਾ ਬੁੱਚੜ ਆਦਮੀ ਹੈ। ਹਾਈ ਕੋਰਟ ਦੇ ਜੱਜ ਨੇ ਇਹਦੇ ਤੇ ਪਰਚਾ ਦਰਜ ਕਰਵਾਇਆ। ਇਹਨੇ ਲੱਖੀ ਜੰਗਲ ਪਿੰਡ ਦਾ ਮੁੰਡਾ ਚੱਕਿਆ, ਚੱਕ ਲਿਆ, ਉਹਨੂੰ ਟੌਰਚਰ ਕਰਿਆ, ਉਹਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ, ਚੱਕ ਕੇ ਝੀਲਾਂ 'ਚ ਠੋਕਿਆ। ਜ਼ਿੰਮੇਵਾਰ ਕੌਣ ਆ? ਲਵਪ੍ਰੀਤ ਸਿੰਘ, ਜਿਹੜਾ ਜੈਤੋ ਆਇਆ ਤੇ ਜਿਹੜਾ ਜੈਤੋ 'ਚ ਹੋਰ ਬੰਦਾ ਮਾਰਨ ਨੂੰ ਫਿਰਦਾ। ਅੱਜ ਵੀਹ ਐਸਐਚਓ ਭਜਾਏ ਆ। ਇਸ ਕਰਕੇ ਲਵਪ੍ਰੀਤ ਸਿੰਘ ਪਹਿਲੀ ਗੱਲ ਤਾਂ ਕੋਈ ਭੁਲੇਖਾ ਨਾ ਰੱਖੇ ਵੀ ਮੈਂ ਕੋਈ ਤੋਪ ਆ ਗਿਆ ਬਠਿੰਡੇ ਤੋਂ ਤੇ ਮੈਂ ਇਹਨਾਂ ਤੇ ਚੱਲ ਜਾਊਂਗਾ। ਸੁਪਰੀਮ ਕੋਰਟ ਦੀਆਂ ਪੌੜੀਆਂ ਮੋਲਕ ਸਿੰਘ ਚੜ੍ਹਦਾ ਨਜ਼ਰ ਆਏਗਾ ਤੂੰ, ਤੈਨੂੰ ਛੱਡਣਾ ਨਹੀਂ ਹੈ, ਤੇਰਾ ਪਿੱਛਾ ਪਤਾਲ ਲੋਕ 'ਚ ਵੀ ਕਰਾਂਗੇ। ਕਈ ਜਿਹੜੇ ਸਰਕਾਰੀ ਪੱਤਰਕਾਰ ਆ ਉਹ ਪਹਿਲਾਂ ਹੀ ਖਰੀਦ ਲਏ ਕਿ ਹੁਕਮ ਚੰਦ ਵਰਗੇ ਨਹੀਂ ਵਿਕੇ, ਉਹਨਾਂ ਤੇ ਪਰਚੇ ਦਰਜ ਕਰਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਜਿਹੜਾ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜੇ ਪੁਲਿਸ ਕਹੇ ਬੰਦਾ ਮਾਰਨਾ, ਬੰਦਾ ਮਾਰ ਦਿੰਦੇ ਆ। ਆ ਨਰਿੰਦਰਦੀਪ ਮੁੰਡਾ ਮਾਰਿਆ ਬਠਿੰਡੇ ਵਾਲਾ ਚੱਕ ਕੇ, ਕੁਛ ਨਹੀਂ ਬਣਨ ਦਿੱਤਾ। ਸੰਘਰਸ਼ ਕਰ ਰਹੇ ਆ ਹਜੇ ਵੀ ਆਪਾਂ। ਕਿਸੇ ਸ਼ਾਇਰ ਨੇ ਕਿਹਾ ਕਿ ਜਦੋਂ ਬੰਦਾ ਮਰ ਜਾਂਦਾ ਤੇ ਬੰਦਾ ਬੋਲਦਾ ਨਹੀਂ, ਤੇ ਜਦੋਂ ਬੰਦਾ ਬੋਲਦਾ ਨਹੀਂ ਤੇ ਬੰਦਾ ਮਰ ਜਾਂਦਾ। ਅੱਜ ਤੁਸੀਂ ਐਡੀ ਵੱਡੀ ਗਿਣਤੀ ਦੇ ਵਿੱਚ ਜਿਉਂਦੇ ਰਹਿਣ ਦਾ ਸਬੂਤ ਦਿੱਤਾ ਕਿ ਜਦੋਂ ਐਡੀ ਹਨੇਰ ਕਰਦੀ ਆ, ਜਦੋਂ ਪੰਜਾਬ ਨੂੰ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਪਹਿਲਾਂ ਆਪਾਂ ਕਹਿੰਦੇ ਸੀ ਪੁਲਿਸ ਸਟੇਟ ਬਣਾ ਰਹੇ ਆ, ਪੁਲਿਸ ਸਟੇਟ ਬਣਾ ਦਿੱਤੀ ਗਈ ਆ। ਤੁਸੀਂ ਦੇਖ ਰਹੇ ਹੋ ਕੱਲ ਸੀਐਮ ਹਾਊਸ ਦੇ ਸਾਹਮਣੇ ਈਟੀਟੀ ਵਾਲੇ ਅਧਿਆਪਕਾਂ ਨੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਵੰਡੇ ਹੋਏ ਆ, ਜਿਹੜੇ ਕਹਿੰਦੇ ਸਾਨੂੰ ਸਟੇਸ਼ਨ ਅਲਾਟ ਕਰੋ ਵੀ ਅਸੀਂ ਕਿੱਥੇ ਭਰਤੀ ਹੋਣਾ, ਸਾਨੂੰ ਸਟੇਸ਼ਨ ਦੱਸ ਦਿਓ, ਉਹ ਬੰਦੇ ਚੱਕ ਕੇ ਜੇਲ੍ਹ ਦੇ ਤੇ ਇਹਨਾਂ ਨੇ। ਬੇਰੁਜ਼ਗਾਰਾਂ ਦੇ ਸੰਘਰਸ਼ ਚੱਲਦੇ ਰਹੇ ਆ, ਸਰਕਾਰਾਂ ਨੇ ਇਹਨਾਂ ਨੂੰ ਜੇਲ੍ਹ 'ਚ ਨਹੀਂ ਦਿੱਤਾ ਸੀ, ਵੈਸੇ ਉਹਨਾਂ ਨੂੰ ਕਿਤੇ ਕਿਤੇ ਛੱਡੇ ਆਉਂਦੇ ਸੀ, ਕਿਤੇ ਮਾਨਸਾ ਛੱਡੇ ਆਉਂਦੇ ਸੀ। ਇਹ ਸਰਕਾਰ ਨੇ ਜੇਲ੍ਹ ਦੇਤਾ, ਜਿਹੜੇ ਥਾਣੇ ਆ ਉਹਨਾਂ ਨੂੰ ਕਹਿੰਦੇ ਜ਼ਮਾਨਤ ਕਰਾ ਕੇ ਲੈ ਕੇ ਜਾਓ। ਇਹ ਪੁਲਿਸ ਸਟੇਟ ਦੀ ਨਿਸ਼ਾਨੀ ਆ। ਔਰ ਲਵਪ੍ਰੀਤ ਸਿੰਘ ਜਿਹੜੇ ਐਸਐਚਓ ਸਾਹਿਬ ਦਾ ਇੱਥੇ ਰੌਲਾ ਪਿਆ ਹੋਇਆ, ਇਹ ਬੜਾ ਬੁੱਚੜ ਆਦਮੀ ਹੈ। ਹਾਈ ਕੋਰਟ ਦੇ ਜੱਜ ਨੇ ਇਹਦੇ ਤੇ ਪਰਚਾ ਦਰਜ ਕਰਵਾਇਆ। ਮੇਰੇ ਕੋਲੇ ਜੇ ਕਿਸੇ ਨੇ ਕਟਿੰਗਾਂ ਲੈਣੀਆਂ ਹੋਣ ਤੇ ਉਹ ਕਟਿੰਗਾਂ ਮੇਰੇ ਕੋਲੇ ਸਾਰੀਆਂ ਦਾ ਹਿੰਦੂ ਦੀਆਂ, ਐਚ ਟੀ ਅਖਬਾਰ ਦੀਆਂ, ਦਾ ਟ੍ਰਿਬਿਊਨ ਦੀਆਂ, ਮੇਰੇ ਕੋਲ ਸਾਰੀਆਂ ਕਟਿੰਗਾਂ ਪਈਆਂ। ਇਹਨੇ ਲੱਖੀ ਜੰਗਲ ਪਿੰਡ ਦਾ ਮੁੰਡਾ ਚੱਕਿਆ, ਚੱਕ ਲਿਆ, ਉਹਨੂੰ ਟੌਰਚਰ ਕਰਿਆ, ਉਹਦੇ ਮੂੰਹ ਤੇ ਕੱਪੜਾ ਰੱਖ ਕੇ ਪਾਣੀ ਪਾਈ ਗਿਆ, ਉਹਦੀ ਹਾਰਟ ਅਟੈਕ ਕਾਰਨ ਮੌਤ ਹੋ ਗਈ, ਚੱਕ ਕੇ ਝੀਲਾਂ 'ਚ ਠੋਕਿਆ ਤੇ ਘਰਦਿਆਂ ਨੂੰ ਇਹ ਸ਼ੱਕ ਹੋ ਗਿਆ ਵੀ ਇਹਨੇ ਕਤਲ ਕਰਿਆ ਇਹਦਾ, ਵੀ ਪੁਲਿਸ ਨੇ ਮਾਰਿਆ ਮੁੰਡਾ। ਜਦੋਂ ਜੁਡੀਸ਼ੀਅਲ ਇਨਕੁਆਇਰੀ ਹੁੰਦੀ ਆ ਤੇ ਤੁਸੀਂ ਹੈਰਾਨ ਹੋ ਜਾਓਗੇ, ਜੁਡੀਸ਼ੀਅਲ ਇਨਕੁਆਇਰੀ 'ਚ ਇਹ ਪਾਇਆ ਗਿਆ ਕਿ ਝੀਲਾਂ 'ਚ ਸਿੱਟਣ ਤੋਂ ਘੰਟਾ ਡੇਢ ਘੰਟਾ ਪਹਿਲਾਂ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਇਹਦਾ ਜ਼ਿੰਮੇਵਾਰ ਕੌਣ ਆ? ਲਵਪ੍ਰੀਤ ਸਿੰਘ, ਜਿਹੜਾ ਜੈਤੋ ਆਇਆ ਤੇ ਜਿਹੜਾ ਜੈਤੋ 'ਚ ਹੋਰ ਬੰਦਾ ਮਾਰਨ ਨੂੰ ਫਿਰਦਾ।
ਇਸ ਕਰਕੇ ਇਹੋ ਜਿਹੇ ਬੁੱਚੜ ਬੰਦੇ ਨੂੰ ਤੁਸੀਂ ਇਹਦਾ ਆਉਣ ਸਾਰ ਹੀ ਵਧੀਆ ਸਵਾਗਤ ਕੀਤਾ। ਇਹ ਨਾ ਦਹੀਂ ਦੇ ਭੁਲੇਖੇ ਫੁੱਟ ਨਰਮੇ ਦਾ ਖਾਣ ਨੂੰ ਫਿਰਦਾ ਸੀ, ਜਿਹੜਾ ਇਹਦੇ ਸੰਗ ਚੜ ਗਿਆ। ਪਰ ਜੈਤੋ ਚ ਐ ਨਹੀਂ ਚੱਲੂਗਾ। ਜੈਤੋ ਦੀ ਇਤਿਹਾਸਕ ਧਰਤੀ ਆ, ਫਰੀਦਕੋਟ ਦੀ ਇਤਿਹਾਸਕ ਧਰਤੀ ਆ, ਇੱਥੇ ਲੋਕ ਬੋਲਦੇ ਰਹੇ ਆ, ਇਹੋ ਜਿਹੇ ਹਾਕਮਾਂ ਨੂੰ ਟੰਗਦੇ ਰਹੇ ਆ, ਐਜ ਵੀਹ ਐਸਐਚਓ ਭਜਾਏ ਆ। ਇਸ ਕਰਕੇ ਲਵਪ੍ਰੀਤ ਸਿੰਘ ਪਹਿਲੀ ਗੱਲ ਤਾਂ ਕੋਈ ਭੁਲੇਖਾ ਨਾ ਰੱਖੇ ਵੀ ਮੈਂ ਕੋਈ ਤੋਪ ਆ ਗਿਆ ਬਠਿੰਡੇ ਤੋਂ ਤੇ ਮੈਂ ਇਹਨਾਂ ਤੇ ਚੱਲ ਜੂੰਗਾ। ਔਰ ਦੂਜੀ ਗੱਲ, ਜਿਹੜੀ ਇਹ ਪੁਲਿਸ ਸਟੇਟ ਬਣਾ ਰਹੇ ਆ, ਇਹ ਜਿਹੜਾ ਮਾਡਲ ਇੱਥੇ ਲਾਗੂ ਕਰ ਰਹੇ ਆ, ਇਹ ਮਾਡਲ ਇਹਨਾਂ ਨੇ ਸੰਘ ਤੋਂ ਸਿੱਖਿਆ। ਅਸੀਂ ਸ਼ੁਰੂ ਤੋਂ ਸਾਡੀ ਇਹ ਸਮਝ ਆ, ਅਸੀਂ ਇਹ ਕਹਿੰਦੇ ਰਹੇ ਆ ਕਿ ਭਾਜਪਾ ਜਿਹੜੀ ਉਹ ਆਰਐਸਐਸ ਨਾਲ ਸੰਬੰਧਿਤ ਇੱਕ ਪਾਰਟੀ ਆ ਤੇ ਆਮ ਆਦਮੀ ਪਾਰਟੀ ਉਹਦੀ ਬੀ ਟੀਮ ਆ। ਇਸ ਕਰਕੇ ਯੋਗੀ ਦਾ ਰਾਜ ਆ ਜਿਹੜਾ, ਯੋਗੀ ਨੇ ਜਿਵੇਂ ਐਨਕਾਊਂਟਰ ਕਰਾਏ ਆ ਯੂਪੀ ਦੇ ਵਿੱਚ, ਯੋਗੀ ਨੇ ਜਿਵੇਂ ਪੁਲਿਸ ਸਟੇਟ ਬਣਾਇਆ ਹੋਇਆ, ਲੋਕਾਂ ਦੇ ਘਰ ਢਾਹ ਤੇ ਜਿਹੜੇ ਸ਼ਹੀਨ ਬਾਗ 'ਚ ਬੈਠੇ ਬੰਦੇ ਆ ਉਹਨਾਂ ਨੂੰ ਚੱਕ ਕੇ ਜਿਹੜਾ ਜੇਲ੍ਹਾਂ 'ਚ ਦੇਤਾ, ਮੋਰਚੇ ਧੱਕੇ ਨਾਲ ਪਟਾ ਤੇ ਕਿਸਾਨਾਂ ਤੇ ਤਸ਼ੱਦਦ ਹੋਇਆ ਲਖੀਮਪੁਰ ਖੀਰੀ ਦੇ ਵਿੱਚ, ਯੂਪੀ ਦੇ ਵਿੱਚ ਸਾਡੇ ਬੰਦਿਆਂ ਦੇ ਪੰਜਾਂ ਜਣਿਆਂ ਤੇ ਗੱਡੀਆਂ ਚੜਾ ਕੇ ਮਾਰਤੇ ਇਹਨਾਂ ਦੇ ਵਿਧਾਇਕ ਨੇ, ਇਹਨਾਂ ਦੇ ਐਮਪੀ ਨੇ। ਇਸ ਕਰਕੇ ਉਸੇ ਤਰਜ਼ ਤੇ, ਯੂਪੀ ਦੀ ਤਰਜ਼ ਤੇ ਪੰਜਾਬ ਨੂੰ ਜਿਹੜਾ ਇੱਕ ਪੁਲਿਸ ਸਟੇਟ ਦੇ ਵਿੱਚ ਤਬਦੀਲ ਕਰਨ ਲੱਗੇ ਹੋਏ ਆ। ਅਸੀਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਹਾਂ, ਸਾਡੀ ਇਹ ਸਮਝ ਆ ਕਿ ਜਿਹੜਾ ਅਰਵਿੰਦ ਕੇਜਰੀਵਾਲ ਆ, ਜਿਹੜਾ ਫੋਰਡ ਫਾਊਂਡੇਸ਼ਨ ਦਾ ਖੜਾ ਕੀਤਾ ਬੰਦਾ, ਜਿਹੜਾ ਦੋ ਹਜ਼ਾਰ ਸੱਤ ਦੇ ਵਿੱਚ ਨੌਕਰੀ ਛੱਡ ਕੇ ਅਮਰੀਕਾ ਗਿਆ ਔਰ ਅਮਰੀਕਾ ਤੋਂ ਵਾਪਸ ਟ੍ਰੇਨਿੰਗ ਲੈ ਕੇ ਆਇਆ, ਇਹਦੀ ਪਾਰਟੀ ਨੂੰ ਫੰਡਿੰਗ ਫੋਰਡ ਫਾਊਂਡੇਸ਼ਨ ਕਰਦੀ ਆ ਔਰ ਇਹ ਸੰਘ ਦਾ ਬੰਦਾ, ਇਹ ਇੱਥੇ ਬੀਜੇਪੀ ਨਾਲੋਂ ਕਿਸੇ ਤਰ੍ਹਾਂ ਵੀ ਵੱਖਰਾ ਨਹੀਂ ਹੈ। ਔਰ ਅੱਜ ਜਦੋਂ ਪੂਰੇ ਪੰਜਾਬ ਦੇ ਵਿੱਚ ਪੁਲਿਸ ਸਟੇਟ ਬਣਾਈ ਜਾ ਰਹੀ ਆ ਤੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਬੰਦੇ ਸੰਘਰਸ਼ੀਲ ਹੋਣਗੇ, ਜਿਵੇਂ ਬਾਈ ਪਹਿਲਾਂ ਕਹਿ ਕੇ ਗਿਆ ਕਿ ਉਹਨਾਂ ਦੇ ਪਰਚੇ ਖੋਲ੍ਹੇ ਜਾ ਰਹੇ ਆ, ਉਹਨਾਂ ਦੇ ਹੰਸਰਾਜ ਵਾਲਾ ਪਰਚਾ ਖੋਲ੍ਹਿਆ ਜਾ ਰਿਹਾ। ਹੁਣ ਭਗਵੰਤ ਮਾਨ ਨੇ ਇਹ ਫੈਸਲਾ ਕਰ ਲਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਮੁੱਖ ਮੰਤਰੀ ਇੱਥੋਂ ਦਾ ਡੀਜੀਪੀ ਗੌਰਵ ਯਾਦਵ ਆ। ਇੱਥੋਂ ਦੀ ਇੱਥੋਂ ਦਾ ਜਿਹੜਾ ਡੀਜੀਪੀ ਉਹ ਮੁੱਖ ਮੰਤਰੀ ਬਣਿਆ ਹੋਇਆ ਤੇ ਇੱਥੋਂ ਦਾ ਜਿਹੜਾ ਇਹਦਾ ਸੈਕਟਰੀ ਆ, ਪ੍ਰਿੰਸੀਪਲ ਸੈਕਟਰੀ, ਉਹ ਮੁੱਖ ਮੰਤਰੀ ਬਣਿਆ ਹੋਇਆ। ਸਾਰੀਆਂ ਸਾਰੀਆਂ ਪਾਵਰਾਂ ਵਿਦਡਰਾ ਕਰ ਗਿਆ ਇਹ ਔਰ ਪੁਲਿਸ ਜਿਹੜਾ ਕੁਛ ਤੈਅ ਕਰਦੀ ਆ ਉਹੀ ਕਰਦੀ ਆ। ਜੇ ਪੁਲਿਸ ਕਹੇ ਬੰਦਾ ਮਾਰਨਾ, ਬੰਦਾ ਮਾਰ ਦਿੰਦੇ ਆ। ਆ ਨਰਿੰਦਰਦੀਪ ਮੁੰਡਾ ਮਾਰਿਆ ਬਠਿੰਡੇ ਵਾਲਾ ਚੱਕ ਕੇ, ਕੁਛ ਨਹੀਂ ਬਣਨ ਦਿੱਤਾ। ਸੰਘਰਸ਼ ਕਰ ਰਹੇ ਆ ਹਜੇ ਵੀ ਆਪਾਂ। ਇਹਦੇ ਤੋਂ ਬਿਨਾ ਜਿੰਨੇ ਵੀ ਕਤਲ ਹੋਏ ਆ, ਜਿੰਨੇ ਵੀ ਨਸ਼ਾ ਤਸਕਰੀ ਦੇ ਮਸਲੇ 'ਚ ਬੰਦੇ ਜਿਹੜੇ ਫੜੇ ਇਹਨਾਂ ਨੇ, ਸਾਰੇ ਗਰੀਬ ਘਰਾਂ ਦੇ ਮੁੰਡੇ ਚੱਕ ਕੇ ਬਾਹਰ ਜਿਹੜੇ ਅੰਦਰ ਠੋਕੇ। ਇਹਨਾਂ ਨੇ ਕਿਸੇ ਵੱਡੇ ਸਮਗਲਰ ਨੂੰ ਹੱਥ ਨਹੀਂ ਪਾਇਆ, ਸਿਰਫ ਮਜੀਠੀਏ ਨੂੰ ਇੱਕ ਪੋਲੀਟੀਕਲੀ ਉਹ ਬਣਾ ਕੇ ਸਾਰਾ ਉਹ ਝਾੜ ਕੇ ਉਹ ਕਰ ਰਹੇ ਆ, ਕਿਸੇ ਨਸ਼ਾ ਤਸਕਰ ਨੂੰ ਨਹੀਂ ਫੜਿਆ। ਇਹਨਾਂ ਦਾ ਮੁੱਖ ਨਿਸ਼ਾਨਾ ਲੜਨ ਵਾਲੇ ਲੋਕ ਆ, ਕਿਉਂਕਿ ਪੰਜਾਬ ਕੱਲਾ ਹੀ ਧੜਕਦਾ। ਪੰਜਾਬ ਹਰ ਇਸ਼ੂ ਤੇ ਬੋਲਦਾ ਰਿਹਾ, ਪੰਜਾਬ ਦੇ ਲੋਕ ਬੋਲਦੇ ਰਹੇ ਆ। ਹੁਣ ਜਿਹੜੀਆਂ ਜਥੇਬੰਦੀਆਂ ਲੜਨ ਵਾਲੀਆਂ, ਉਹਨਾਂ ਨੂੰ ਦੱਬਣ ਲਈ, ਪੱਤਰਕਾਰਾਂ ਨੂੰ ਦੱਬਣ ਲਈ ਕਈ ਜਿਹੜੇ ਸਰਕਾਰੀ ਪੱਤਰਕਾਰ ਆ ਉਹ ਪਹਿਲਾਂ ਹੀ ਖਰੀਦ ਲਏ, ਉਹ ਇਹਨਾਂ ਦੇ ਤੋਤੇ ਬਣੇ ਹੋਏ ਆ। ਜਿਹੜੇ ਮਨਿੰਦਰ ਵਰਗੇ ਨਹੀਂ ਵਿਕੇ, ਹੁਕਮ ਚੰਦ ਵਰਗੇ ਨਹੀਂ ਵਿਕੇ, ਉਹਨਾਂ ਤੇ ਪਰਚੇ ਦਰਜ ਕਰਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਜਿਹੜਾ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਸਾਥੀ ਹੁਕਮ ਚੰਦ ਹੋਰਾਂ ਨਾਲ, ਡਿਜੀਟਲ ਮੀਡੀਆ ਪ੍ਰੈਸ ਕਲੱਬ ਜਿਹੜਾ ਬਣਾਇਆ ਹੋਇਆ ਬਾਈ ਹੋਰਾਂ ਨੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਹਿਲਾਂ ਵੀ ਹਰ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ, ਅੱਗੇ ਤੋਂ ਵੀ ਸੰਘਰਸ਼ ਸ਼ਾਮਲ ਹੁੰਦੇ ਰਵਾਂਗੇ। ਔਰ ਮੈਂ ਲਾਸਟ ਤੇ ਇੱਕ ਬੇਨਤੀ ਕਰਨਾ ਚਾਹੂੰਗਾ, ਅਮੋਲਕ ਜਿਹੜਾ ਕੋਸ਼ਿਸ਼ ਕਰ ਰਿਹਾ ਚੰਦ ਭਾਨ ਵਾਲੇ ਮਸਲੇ 'ਚ, ਇੱਕੋ ਹੀ ਬੇਨਤੀ ਕਰਨੀ ਆ ਮੈਂ, ਕੱਲ ਨੂੰ ਇਹਨਾਂ ਨੇ ਮੀਟਿੰਗ ਰੱਖੀ ਆ ਡੀਡੀਪੀਓ ਦੇ ਨਾਲ। ਚੁਣਿਆ ਹੋਇਆ ਸਰਪੰਚ ਅਮਨਦੀਪ ਕੌਰ, ਚੁਣੀ ਹੋਈ ਸਰਪੰਚ ਆ ਚੰਦ ਭਾਨ ਦੀ, ਉਹਨੂੰ ਲਾਹ ਕੇ ਇਹ ਪ੍ਰਬੰਧਕ ਲਾਉਣ ਲੱਗੇ ਹੋਏ ਆ ਧੱਕੇ ਨਾਲ। ਅਮੋਲਕ ਆ ਜਿਹੜਾ ਉੱਥੋਂ ਦੇ ਕੁਝ ਮੈਂਬਰਾਂ ਦੇ ਘਰੇ ਮੀਟਿੰਗ ਕਰਕੇ ਆਇਆ, ਅਮੋਲਕ ਮੀਟਿੰਗ ਕਰਕੇ ਆਇਆ, ਉੱਥੋਂ ਦਾ ਇੱਕ ਬੰਦਾ ਵਿਸਕੀ ਨੰਬਰਦਾਰ ਆ ਪਿੰਡ ਦਾ, ਉਹਦੇ ਨਾਲ ਮੀਟਿੰਗ ਕਰਕੇ ਆਇਆ। ਔਰ ਗਮਦੂਰ ਤੇ ਜੱਜੀ ਰਲ ਕੇ ਉਹ ਚੁਣੇ ਹੋਏ ਬੰਦੇ ਨੂੰ, ਜਿਹਨੂੰ ਅੱਠ ਸੌ ਸਾਢੇ ਅੱਠ ਸੌ ਬੰਦਿਆਂ ਨੇ ਵੋਟਾਂ ਪਾ ਕੇ ਚੁਣਿਆ, ਅਮੋਲਕ ਧੱਕੇ ਨਾਲ ਪ੍ਰਬੰਧਕ ਲਵਾ ਕੇ ਉਹਨਾਂ ਨੂੰ ਲੁਹਾਉਣਾ ਚਾਹੁੰਦਾ। ਅਸੀਂ ਇਸ ਸਟੇਜ ਤੋਂ ਐਲਾਨ ਕਰਦੇ ਹਾਂ ਕਿ ਅਮੋਲਕ ਦੀ ਇਸ ਗੁੰਡਾਗਰਦੀ ਦਾ ਜਿਹੜਾ ਜਵਾਬ ਦਿੱਤਾ ਜਾਊਗਾ। ਤੈਨੂੰ ਅਸੀਂ ਭੁਲੇਖੇ 'ਚ ਨਾ ਰਹੀਂ, ਤੈਨੂੰ ਬਰਾਬਰ ਪਾਰਟੀ ਬਣਾ ਕੇ ਚੰਦ ਭਾਨ ਵਾਲੇ ਮਸਲੇ 'ਚ ਸੁਪਰੀਮ ਕੋਰਟ 'ਚ ਘੜੀਸਾਂਗੇ। ਆਉਣ ਵਾਲੇ ਦਿਨਾਂ 'ਚ ਸੁਪਰੀਮ ਕੋਰਟ ਦੀਆਂ ਪੌੜੀਆਂ ਅਮੋਲਕ ਸਿੰਘ ਚੜ੍ਹਦਾ ਨਜ਼ਰ ਆਏਗਾ ਤੂੰ, ਤੈਨੂੰ ਛੱਡਣਾ ਨਹੀਂ ਹੈ, ਤੇਰਾ ਪਿੱਛਾ ਪਤਾਲ ਲੋਕ 'ਚ ਵੀ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।